ਕਹਿੰਦੇ ਇੱਕ ਵਾਰੀ ਮਸੇਰੇ, ਮੱਛੀਆਂ ਫੜਨ ਵਾਲੇ, ਉਹਨਾਂ ਦਾ ਕੰਮ ਸੀ ਸਮੁੰਦਰ ਦੇ ਵਿੱਚ ਮੱਛੀਆਂ ਫੜਨੀਆਂ ਤੇ ਗਾਹਾਂ ਵੇਚ ਦੇਣੀਆਂ। ਉਹਨਾਂ ਦਾ ਕੰਮ ਹੀ ਇਹ ਸੀ ਮਸੇਰਿਆਂ ਦਾ। ਉਹਨਾਂ ਨੂੰ ਕਈ ਵਾਰੀ ਸਰਕਾਰ ਦਾ ਵੀ ਕਿਹਾ ਹੋਇਆ ਸੀ ਵੀ ਤੁਸੀਂ ਡੂੰਘੇ ਨਾ ਚਲੇ ਜਾਇਓ, ਅੱਗੇ ਨਾ ਚਲੇ ਜਾਇਓ ਸਮੁੰਦਰ ਦੇ ਵਿਚਕਾਰ, ਤੁਸੀਂ ਆਪ ਜ਼ਿੰਮੇਦਾਰ ਹੋਵੋਗੇ। ਕਹਿੰਦੇ ਇੱਕ ਵਾਰੀ ਕਹਿੰਦੇ ਤੀਹ ਇਕੱਤੀ ਜਾਣੇ ਕਹਿੰਦੇ ਇਕੱਠੇ ਹੋ ਕੇ ਇੱਕ ਕਿਸ਼ਤੀ ਦੇ ਵਿੱਚ ਬਹਿ ਕੇ ਮੱਛੀਆਂ ਫੜਨ ਵਾਸਤੇ ਸਮੁੰਦਰ ਦੇ ਵਿਚਕਾਰ ਚਲੇ ਗਏ, ਵਿਚਾਲੇ ਚਲੇ ਗਏ। ਮੱਛੀਆਂ ਦੀ ਭਾਲ ਕਰਦੇ ਕਰਦੇ ਸਾਰੇ ਮਸੇਰੇ ਤੀਹ ਇਕੱਤੀ ਜਾਣੇ ਭਾਲ ਕਰਦੇ ਕਰਦੇ ਕਹਿੰਦੇ ਜਦੋਂ ਸਮੁੰਦਰ ਦੇ ਵਿਚਕਾਰ ਚਲੇ ਗਏ, ਬੜੀ ਦੂਰ ਚਲੇ ਗਏ, ਪਤਾ ਨਹੀਂ ਲੱਗਿਆ। ਉੱਪਰ ਵੇਖਦੇ ਨੇ ਆਕਾਸ਼ ਆ, ਥੱਲੇ ਪਾਣੀ ਪਾਣੀ ਆ। ਕਹਿੰਦੇ ਅਚਾਨਕ ਐਸਾ ਸਮਾਂ ਆਇਆ, ਸਮੁੰਦਰ ਦੇ ਵਿਚਕਾਰ ਲਹਿਰਾਂ ਉੱਠੀਆਂ। ਜਦੋਂ ਸਮੁੰਦਰ ਦੇ ਵਿਚਕਾਰ ਕਹਿੰਦੇ ਲਹਿਰਾਂ ਉੱਠੀਆਂ, ਐਸੀ ਲਹਿਰ ਕਹਿੰਦੇ ਉਹ ਬੇੜੀ ਨੂੰ, ਉਹ ਕਿਸ਼ਤੀ ਨੂੰ ਵੱਜੀ, ਕਹਿੰਦੇ ਉਹ ਕਿਸ਼ਤੀ ਦਰਿਆ ਦੇ ਵਿੱਚ ਡੁੱਬ ਗਈ। ਉਹਦੇ ਵਿੱਚ ਉਨੱਤੀ ਜਾਣੇ ਨਾਲ ਹੀ ਕਹਿੰਦੇ ਉਹ ਡੁੱਬ ਗਏ, ਇੱਕ ਬਚ ਗਿਆ। ਪਤਾ ਨਹੀਂ ਉਸ ਅਕਾਲ ਪੁਰਖ ਦੀ, ਪਰਮਾਤਮਾ ਦੀ ਕਿਵੇਂ ਉਹ 'ਤੇ ਨਜ਼ਰ ਹੋਈ। ਉਹ ਪਾਣੀ ਦੇ ਉੱਪਰ ਕਹਿੰਦੇ ਤੈਰਨ ਜਾਣਦਾ ਸੀ, ਤੈਰਦਾ ਰਿਹਾ, ਤੈਰਦਾ ਰਿਹਾ ਤੇ ਬਾਕੀ ਸਾਰੇ ਮਰ ਗਏ, ਮੌਤ ਹੋ ਗਈ ਸਾਰਿਆਂ ਦੀ, ਉਨੱਤੀ ਜਾਣਿਆਂ ਦੀ, ਇੱਕ ਬਚਿਆ। ਹੁਣ ਜਦੋਂ ਵੇਖਦਾ ਗਾ ਆਲੇ ਦੁਆਲੇ ਪਾਣੀ ਪਾਣੀ ਆ, ਉੱਪਰ ਵੇਖਦਾ ਆਕਾਸ਼ ਆਗਾ, ਪਰ ਹੌਸਲਾ ਨਹੀਂ ਹਾਰਿਆ, ਡਰਿਆ ਨਹੀਂ, ਘਬਰਾਇਆ ਨਹੀਂ, ਕਿ ਉਹਦਾ ਕਿੱਤਾ ਸੀ, ਸਮੁੰਦਰ ਦੇ ਵਿੱਚ ਹੀ ਰਹਿੰਦਾ ਸੀ, ਉਹਦਾ ਕੰਮ ਹੀ ਇਹ ਸੀ, ਘਬਰਾਇਆ ਨਹੀਂ, ਤੈਰਨ ਜਾਣਦਾ ਸੀ, ਤੈਰਦਾ ਰਿਹਾ, ਤੈਰਦਾ ਰਿਹਾ। ਕਹਿੰਦੇ ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਕਹਿੰਦੇ ਪੰਜ ਦਿਨ ਸਮੁੰਦਰ ਦੇ ਵਿਚਕਾਰ ਤੈਰਦਾ ਰਿਹਾ।
ਨਾ ਖਾਣ ਨੂੰ ਨਾ ਪੀਣ ਨੂੰ। ਜੇ ਪਾਣੀ ਪੀਂਦਾ, ਸਮੁੰਦਰ ਦਾ ਪਾਣੀ ਖਾਰਾ ਹੁੰਦਾ ਗਾ, ਪੀਣ ਦੇ ਯੋਗ ਨਹੀਂ ਹੁੰਦਾ। ਬਾਰਿਸ਼ ਪੈ ਰਹੀ ਆ, ਤੈਰਦਾ ਹੋਇਆ ਮੂੰਹ ਟੱਟ ਲੈਂਦਾ ਤੇ ਮੂੰਹ ਦੇ ਵਿੱਚ ਕੁਝ ਬੂੰਦਾਂ ਪਾਣੀ ਦੀਆਂ ਪੈਂਦੀਆਂ ਨੇ, ਉਹਦਾ ਸਹਾਰਾ ਲੈ ਕੇ ਤੈਰਦਾ ਰਿਹਾ। ਕਹਿੰਦੇ ਦਿਨ ਰਾਤ, ਕਹਿੰਦੇ ਪੰਜ ਦਿਨ ਸਮੁੰਦਰ ਦੇ ਵਿੱਚ ਕਹਿੰਦੇ ਤੈਰਦਾ ਹੋਇਆ ਤੈਰਦਾ ਹੋਇਆ ਬੰਗਲਾਦੇਸ਼ ਵੱਲ ਆ ਗਿਆ। ਇੱਧਰੋਂ ਕਹਿੰਦੇ ਸਮੁੰਦਰੀ ਜਹਾਜ਼ ਸਮੁੰਦਰੀ ਜਹਾਜ਼ ਕਹਿੰਦੇ ਦਰਿਆ ਦੇ ਵਿੱਚ ਜਾ ਰਿਹਾ ਸੀ। ਕਹਿੰਦੇ ਕਿਸੇ ਮੇਨ ਬੰਦੇ ਦੀ, ਜਿਹੜਾ ਜਹਾਜ਼ ਚਲਾ ਰਿਹਾ ਸੀ, ਕਹਿੰਦੇ ਉਹਦੀ ਕਿਤੇ ਨਿਗਾਹ ਚਲੀ ਗਈ ਵੀ ਇਹ ਬੰਦਾ ਸਮੁੰਦਰ ਦੇ ਵਿਚਕਾਰ ਕਿਵੇਂ ਆ ਗਿਆ, ਇਹ ਤੈਰ ਰਿਹਾ ਗਾ। ਉਹਨੇ ਜਹਾਜ਼ ਮੋੜਿਆ, ਕਹਿੰਦੇ ਕੋਲੇ ਲਾਇਆ, ਕਹਿੰਦੇ ਵਿੱਚ ਜਦੋਂ ਕੋਲੇ ਲਾ ਕੇ ਕਹਿੰਦੇ ਜਾਲ ਸੁੱਟਿਆ ਤੇ ਉਹਨੂੰ ਬਾਹਰ ਕੱਢਿਆ। ਕੱਢ ਕੇ ਜਹਾਜ਼ ਦੇ ਵਿੱਚ ਜਦੋਂ ਉਹਨੂੰ ਸੁੱਧ ਬੁੱਧ ਜਦੋਂ ਆਈ ਮਾੜੀ ਮੋਟੀ, ਉਹਨੇ ਸਾਰੀ ਆਪਣੀ ਹਕੀਕਤ ਸਾਰੀ ਗੱਲ ਦੱਸੀ ਵੀ ਅੱਜ ਮੈਨੂੰ ਪੰਜਵਾਂ ਦਿਨ ਹੋ ਗਿਆ, ਮੇਰੇ ਨਾਲ ਦੇ ਉਨੱਤੀ ਜਾਣੇ ਪਤਾ ਹੀ ਨਹੀਂ, ਉਹਨਾਂ ਦੀ ਤਾਂ ਸ਼ਾਇਦ ਮੌਤ ਹੋ ਗਈ, ਡੁੱਬ ਗਏ ਨੇ, ਤੇ ਮੈਂ ਹੌਸਲਾ ਨਹੀਂ ਹਾਰਿਆ। ਉੱਪਰ ਵੇਖਦਾ ਤੀ ਆਕਾਸ਼ ਦੀ ਬਾਰਿਸ਼ ਪੈ ਰਹੀ ਸੀ, ਥੱਲੇ ਵੇਖਦਾ ਤੇ ਪਾਣੀਓ ਪਾਣੀ। ਮੈਂ ਤੈਰਦਾ ਰਿਹਾ, ਪੰਜ ਦਿਨ ਹੋ ਗਏ, ਨਾ ਕੁਝ ਖਾਧਾ ਨਾ ਪੀਤਾ, ਕੁਝ ਨਹੀਂ ਮਿਲਿਆ, ਤੈਰਦਾ ਰਿਹਾ ਪਰ ਹੌਸਲਾ ਨਹੀਂ ਹਾਰਿਆ। ਮੈਂ ਉਸ ਅਕਾਲ ਪੁਰਖ ਤੇ ਪਰਮਾਤਮਾ ਤੇ ਭਰੋਸਾ ਰੱਖਿਆ ਵੀ ਬਚਾਉਣ ਵਾਲਾ ਵੀ ਉਹੀ ਆ ਤੇ ਮਾਰਨ ਵਾਲਾ ਵੀ ਉਹੀ ਆ। ਆਪਣੀ ਸਾਰੀ ਹਕੀਕਤ ਨੇ ਬਿਆਨ ਕੀਤੀ, ਦੱਸੀ। ਅੱਜ ਪੰਜਵਾਂ ਦਿਨ ਹੋ ਗਿਆ, ਪਰ ਮੈਂ ਤੈਰਨਾ ਨਹੀਂ ਛੱਡਿਆ, ਤੈਰਦਾ ਰਿਹਾ ਹੌਲੀ ਹੌਲੀ ਪਾਣੀ ਦੇ ਵਿਚਕਾਰ। ਜਦੋਂ ਕਹਿੰਦੇ ਸਾਰੀ ਗੱਲ ਪੁੱਛੀ ਗਈ, ਕਹਿੰਦੇ ਪਤਾ ਲੱਗਿਆ ਵੀ ਛੇ ਸੌ ਕਿਲੋ ਕਿਲੋਮੀਟਰ ਇਹ ਤੈਰ ਕੇ ਲੰਘ ਆਇਆ ਸੀ ਪੰਜ ਦਿਨਾਂ ਦੇ ਵਿੱਚ। ਪਰ ਉਹ ਸਮੁੰਦਰੀ ਜਹਾਜ਼ ਦੇ ਵਿੱਚ ਬੈਠੇ ਹੋਏ ਦੀ ਨਿਗਾਹ ਪੈ ਗਈ, ਉਹਨਾਂ ਨੇ ਬਾਹਰ ਕੱਢ ਲਿਆ, ਉਹਦਾ ਬਚਾਅ ਹੋ ਗਿਆ ਤੇ ਨਹੀਂ ਜ਼ਿੰਦਗੀ ਖਤਮ ਹੋ ਜਾਣੀ ਸੀ, ਪਰ ਹੌਸਲਾ ਨਹੀਂ ਹਾਰਿਆ। ਕਹਿਣ ਤੋਂ ਭਾਵ ਜਿਹੜੇ ਹੌਸਲਾ ਨਹੀਂ ਹਾਰਦੇ, ਚੱਲਦੇ ਰਹਿੰਦੇ ਨੇ, ਉਹ ਮੰਜ਼ਿਲ 'ਤੇ ਪਹੁੰਚ ਜਾਂਦੇ ਨੇ, ਉਹਨਾਂ ਦਾ ਬਚਾਅ ਹੋ ਜਾਂਦਾ ਗਾ। ਤੇ ਗੁਰੂ ਅਕਾਲ ਪੁਰਖ ਵਾਹਿਗੁਰੂ ਬਚਾਉਣ ਵਾਲਾ ਵੀ ਆ। ਇਕੱਤੀਆਂ ਦੇ ਵਿੱਚ ਇੱਕ ਨੂੰ ਬਚਾ ਲਿਆ ਤੇ ਉਨੱਤੀ ਚਲੇ ਗਏ। ਉਹ ਤੱਤੀ ਵਾ ਵੀ ਨਹੀਂ ਫਿਰ ਲੱਗਣ ਦਿੰਦਾ, ਉਹ ਬਚਾ ਲੈਂਦਾ ਗਾ। ਜੇ ਵੇਖਿਆ ਜਾਏ ਸਮੁੰਦਰ ਦੇ ਵਿੱਚ ਬੜੇ ਤਰ੍ਹਾਂ ਦੇ ਜੀਵ ਨੇ, ਉਹ ਵੀ ਖਾ ਸਕਦੇ ਸੀ, ਪਰ ਜਦੋਂ ਬਚਾਉਣ ਵਾਲਾ ਪਰਮਾਤਮਾ ਹੋਵੇ ਫਿਰ ਉਹਨੂੰ ਕੋਈ ਨਹੀਂ ਮਾਰ ਸਕਦਾ। ਸੋ ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਤੂੰ ਸਦਾ ਹੀ ਉਹਨੂੰ ਜਪਦਾ ਰਹੇ, ਹੌਸਲਾ ਰੱਖ, ਮੰਜ਼ਿਲ ਤੇ ਤੁਰਿਆ ਚੱਲ, ਇੱਕ ਦਿਨ ਤੇਰੀ ਬਾਂਹ ਫੜੇਗਾ। ਆਸ਼ਟ ਦਸਾ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ।